ਪਿਛਲੇ ਦੋ ਦਿਨ ਦੇ ਦੌਰਾਨ ਟੋਟਲ ਪੰਜ ਮੁਕੱਦਮੇ ਦਰਜ ਹੈ ਜਿਹੜੇ ਸੋਲਵ ਹੋ ਚੁੱਕੇ ਨੇ। ਇਸ ਤੋਂ ਇਲਾਵਾ ਪੁੱਛਗਿੱਛ ਮੇ ਅਠਾਰਾਂ ਤੇ ਉੱਤੇ ਮੁਕੱਦਮੇ ਸੋਲਵ ਹੋਏ ਨੇ। ਅ, ਹਾਲ ਫਿਲਹਾਲ ਅ, ਅਨਾਜ ਮੰਡੀ ਦੇ ਦੌਰਾਨ ਇੱਕ ਲੇਡੀ ਪੇ ਦਿਨ ਦਹਾੜੇ ਉਹਨਾਂ ਦੇ ਘਰ ਦੇ ਵਿੱਚ ਘੁਸ ਕੇ ਉਹਨਾਂ ਦੇ ਅ, ਸੋਨੇ ਦੀ ਜੁਐਲਰੀ ਤੇ ਕੁਝ ਪੈਸੇ ਇਹਨਾਂ ਨੇ ਖੋਹ ਕੀਤੀ ਸੀਗੀ। ਅਸੀਂ ਉਹ ਕੇਸ ਵੀ ਸੋਲਵ ਕੀਤਾ ਹੈ, ਉਹ ਸਾਰੀ ਵੀ ਰਿਕਵਰੀ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਟੈਕਸੀ ਸਟੈਂਡ ਹੈ, ਉਹਦੇ ਬਾ- ਉਹਦੇ ਉੱਪਰ ਇੱਕ ਬਹੁਤ ਹੀ ਨਿਰਮਮਤਾ ਸੇ ਇਹਨਾਂ ਨੇ ਇੱਕ ਬੰਦੇ ਦੇ ਉੱਪਰ ਅਟੈਕ ਕੀਤਾ ਸੀ ਤੇ ਉਹਦੇ ਤੀਹ ਹਜ਼ਾਰ ਰੁਪਏ ਦੀ ਜਿਹੜੀ ਮਿਹਨਤ ਦੀ ਕਮਾਈ ਸੀਗੀ, ਉਹਨੂੰ ਖੋਹ ਕੀਤਾ ਸੀਗਾ। ਅਸੀਂ ਉਹ ਕੇਸ 'ਤੇ ਵੀ ਇਨ ਬੰਦੋਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਤੇ ਇਸ ਤੋਂ ਨਾਲ ਨਾਲ ਰਿਕਵਰੀ ਵੀ ਪੂਰੀ ਕੀਤੀ ਹੈ। ਕਲੱਬੀ ਹੋਟਲ ਮੇ ਜਿਹੜਾ ਹਾਲ ਫਿਲਹਾਲ ਨਿਊਜ਼ 'ਚ ਆਇਆ ਵੀ ਸੀਗਾ, ਉਹਦੇ ਵਿੱਚ ਵੀ ਜਿਹੜੀ ਪਿਸਤਲ ਦੇ ਨੋਕ ਅ, ਪਿਸਤੌਲ ਦਿਖਾ ਕੇ ਇਹਨਾਂ ਨੇ ਅ, ਜਿਹੜੀ ਝਪਟ ਕੀਤੀ ਸੀਗੀ, ਉਹਦੇ ਵਿੱਚ ਵੀ ਅਸੀਂ ਰਿਕਵਰੀ ਕਰਨ 'ਚ ਕਾਮਯਾਬ ਹੋਏ ਨੇ ਤੇ ਨਾਲ ਨਾਲ ਤੇ ਉਹਦੇ ਵਿੱਚ ਵੀ ਜਿਹੜੇ ਕੇਸ ਨੇ ਮੁਕੱਦਮੇ ਟਰੇਸ ਕਰਕੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਤਾਂ ਹੋਰ ਵੀ ਮੈਮ ਅੱਗੇ ਜਿਹੜੇ ਕੇਸ ਹੈ ਉਹ ਸੋਲਵ ਹੋ ਸਕਦੇ ਇਹਨਾਂ ਤੋਂ ਪੁੱਛਗਿੱਛ ਤੋਂ?
ਨਹੀਂ ਨਹੀਂ ਡੈਫੀਨਿਟਲੀ। ਦੇਖੀਏ, ਅ, ਸਾਡੀ S P investigation, deputy S P investigation, deputy S P city ਦੀ ਟੀਮ ਬਹੁਤ ਮਿਹਨਤ ਕਰ ਰਹੀ ਹੈ। ਸਾਡੇ ਨਏ ਸੀਆਈਏ ਇੰਚਾਰਜ ਤੇ ਜਿਹੜੇ ਸਦਰ ਅ, ਥਾਣਾ ਤੇ ਇਨਫੈਕਟ ਕੈਂਟ ਫਿਰੋਜ਼ਪੁਰ ਦੇ ਵੀ ਜਿਹੜੇ ਨਏ ਐਸਐਚਓ ਸਾਹਿਬ ਆਏ ਹੈ, ਇਹਨਾਂ ਨੇ ਕਾਫੀ ਮਿਹਨਤ ਕੀ ਹੈ। ਇਹ ਮਿਹਨਤ ਦਾ ਹੀ ਨਤੀਜਾ ਹੈ ਕਿ ਅਸੀਂ ਹੁਣ ਪੰਜ ਗੈਂਗ ਨੂੰ ਫੜਨ 'ਚ ਕਾਮਯਾਬ ਹੋ ਗਏ ਹੈ ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਅਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੇ ਤੇ ਔਰ ਵੀ ਬੰਦੇ ਜਿਹੜੇ ਸਾਡੇ ਸ਼ਹਿਰ ਮੇ ਪੀਸ ਕੋ ਡਿਸਟਰੋਏ ਕਰ ਰਹੇ ਨੇ, ਉਹਨੂੰ ਪਕੜੇ ਜੀ।
Thank you.
ਪਿਛਲੇ ਦੋ ਦਿਨ ਦੇ ਦੌਰਾਨ ਟੋਟਲ ਪੰਜ ਮੁਕੱਦਮੇ ਦਰਜ ਹੈ ਜਿਹੜੇ ਸੋਲਵ ਹੋ ਚੁੱਕੇ ਨੇ। ਇਸ ਤੋਂ ਇਲਾਵਾ ਪੁੱਛਗਿੱਛ ਮੇ ਅਠਾਰਾਂ ਤੇ ਉੱਤੇ ਮੁਕੱਦਮੇ ਸੋਲਵ ਹੋਏ ਨੇ। ਅ, ਹਾਲ ਫਿਲਹਾਲ ਅ, ਅਨਾਜ ਮੰਡੀ ਦੇ ਦੌਰਾਨ ਇੱਕ ਲੇਡੀ ਪੇ ਦਿਨ ਦਹਾੜੇ ਉਹਨਾਂ ਦੇ ਘਰ ਦੇ ਵਿੱਚ ਘੁਸ ਕੇ ਉਹਨਾਂ ਦੇ ਅ, ਸੋਨੇ ਦੀ ਜੁਐਲਰੀ ਤੇ ਕੁਝ ਪੈਸੇ ਇਹਨਾਂ ਨੇ ਖੋਹ ਕੀਤੀ ਸੀਗੀ। ਅਸੀਂ ਉਹ ਕੇਸ ਵੀ ਸੋਲਵ ਕੀਤਾ ਹੈ, ਉਹ ਸਾਰੀ ਵੀ ਰਿਕਵਰੀ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਟੈਕਸੀ ਸਟੈਂਡ ਹੈ, ਉਹਦੇ ਬਾ- ਉਹਦੇ ਉੱਪਰ ਇੱਕ ਬਹੁਤ ਹੀ ਨਿਰਮਮਤਾ ਸੇ ਇਹਨਾਂ ਨੇ ਇੱਕ ਬੰਦੇ ਦੇ ਉੱਪਰ ਅਟੈਕ ਕੀਤਾ ਸੀ ਤੇ ਉਹਦੇ ਤੀਹ ਹਜ਼ਾਰ ਰੁਪਏ ਦੀ ਜਿਹੜੀ ਮਿਹਨਤ ਦੀ ਕਮਾਈ ਸੀਗੀ, ਉਹਨੂੰ ਖੋਹ ਕੀਤਾ ਸੀਗਾ। ਅਸੀਂ ਉਹ ਕੇਸ 'ਤੇ ਵੀ ਇਨ ਬੰਦੋਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਤੇ ਇਸ ਤੋਂ ਨਾਲ ਨਾਲ ਰਿਕਵਰੀ ਵੀ ਪੂਰੀ ਕੀਤੀ ਹੈ। ਕਲੱਬੀ ਹੋਟਲ ਮੇ ਜਿਹੜਾ ਹਾਲ ਫਿਲਹਾਲ ਨਿਊਜ਼ 'ਚ ਆਇਆ ਵੀ ਸੀਗਾ, ਉਹਦੇ ਵਿੱਚ ਵੀ ਜਿਹੜੀ ਪਿਸਤਲ ਦੇ ਨੋਕ ਅ, ਪਿਸਤੌਲ ਦਿਖਾ ਕੇ ਇਹਨਾਂ ਨੇ ਅ, ਜਿਹੜੀ ਝਪਟ ਕੀਤੀ ਸੀਗੀ, ਉਹਦੇ ਵਿੱਚ ਵੀ ਅਸੀਂ ਰਿਕਵਰੀ ਕਰਨ 'ਚ ਕਾਮਯਾਬ ਹੋਏ ਨੇ ਤੇ ਨਾਲ ਨਾਲ ਤੇ ਉਹਦੇ ਵਿੱਚ ਵੀ ਜਿਹੜੇ ਕੇਸ ਨੇ ਮੁਕੱਦਮੇ ਟਰੇਸ ਕਰਕੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਤਾਂ ਹੋਰ ਵੀ ਮੈਮ ਅੱਗੇ ਜਿਹੜੇ ਕੇਸ ਹੈ ਉਹ ਸੋਲਵ ਹੋ ਸਕਦੇ ਇਹਨਾਂ ਤੋਂ ਪੁੱਛਗਿੱਛ ਤੋਂ?
ਨਹੀਂ ਨਹੀਂ ਡੈਫੀਨਿਟਲੀ। ਦੇਖੀਏ, ਅ, ਸਾਡੀ S P investigation, deputy S P investigation, deputy S P city ਦੀ ਟੀਮ ਬਹੁਤ ਮਿਹਨਤ ਕਰ ਰਹੀ ਹੈ। ਸਾਡੇ ਨਏ ਸੀਆਈਏ ਇੰਚਾਰਜ ਤੇ ਜਿਹੜੇ ਸਦਰ ਅ, ਥਾਣਾ ਤੇ ਇਨਫੈਕਟ ਕੈਂਟ ਫਿਰੋਜ਼ਪੁਰ ਦੇ ਵੀ ਜਿਹੜੇ ਨਏ ਐਸਐਚਓ ਸਾਹਿਬ ਆਏ ਹੈ, ਇਹਨਾਂ ਨੇ ਕਾਫੀ ਮਿਹਨਤ ਕੀ ਹੈ। ਇਹ ਮਿਹਨਤ ਦਾ ਹੀ ਨਤੀਜਾ ਹੈ ਕਿ ਅਸੀਂ ਹੁਣ ਪੰਜ ਗੈਂਗ ਨੂੰ ਫੜਨ 'ਚ ਕਾਮਯਾਬ ਹੋ ਗਏ ਹੈ ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਅਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੇ ਤੇ ਔਰ ਵੀ ਬੰਦੇ ਜਿਹੜੇ ਸਾਡੇ ਸ਼ਹਿਰ ਮੇ ਪੀਸ ਕੋ ਡਿਸਟਰੋਏ ਕਰ ਰਹੇ ਨੇ, ਉਹਨੂੰ ਪਕੜੇ ਜੀ।
Thank you.